ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੀਡੀਓ ਦੇ ਰਾਹੀਂ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਕਿਲਾ ਮੁਬਾਰਕ ਸਾਹਿਬ, ਪਾਤਸ਼ਾਹੀ ਦਸਵੀਂ, ਬਠਿੰਡਾ। ਇਹ ਗੁਰੂ ਘਰ ਕਿਲ੍ਹੇ ਦੇ ਵਿੱਚ ਸੁਸ਼ੋਭਿਤ ਹੈ। ਇਹ ਕਿਲ੍ਹਾ ਬਠਿੰਡੇ ਸ਼ਹਿਰ ਦੇ ਬਿਲਕੁਲ ਸੈਂਟਰ ਦੇ ਵਿੱਚ ਸਥਿਤ ਹੈ। ਇਸ ਕਿਲ੍ਹੇ ਬਾਰੇ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਭਾਰਤ ਦੇ ਸਭ ਤੋਂ ਪੁਰਾਤਨ ਕਿਲ੍ਹਿਆਂ ਦੇ ਵਿੱਚੋਂ ਇੱਕ ਕਿਲ੍ਹਾ ਹੈ। ਕਿਹਾ ਜਾਂਦਾ ਹੈ ਕਿ ਇਹ ਕਿਲ੍ਹਾ 2000 ਸਾਲ ਤੋਂ ਵੀ ਵੱਧ ਪੁਰਾਣਾ ਹੈ। ਇਸ ਕਿਲ੍ਹੇ ਦੇ ਵਿੱਚ ਕਿਸੇ ਸਮੇਂ ਰਜ਼ੀਆ ਸੁਲਤਾਨਾ ਨੂੰ ਗ੍ਰਿਫਤਾਰ ਕਰਕੇ ਰੱਖਿਆ ਗਿਆ ਸੀ। ਬਾਕੀ ਜੇ ਆਪਾਂ ਗੱਲ ਕਰੀਏ ਸਿੱਖ ਇਤਹਾਸ ਦੀ, ਜੋ ਕਿ ਇਸ ਕਿਲ੍ਹੇ ਦੇ ਨਾਲ ਸੰਬੰਧਿਤ ਹੈ, ਤਾਂ ਆਪ ਜੀ ਨੂੰ ਦੱਸ ਦੇਵਾਂ ਕਿ ਇਸ ਕਿਲ੍ਹਾ ਸਾਹਿਬ ਦੇ ਵਿੱਚ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਆਏ ਸਨ। ਇਸ ਧਰਤੀ ਨੂੰ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦੂਰੋਂ ਨੇੜੋਂ ਸੰਗਤ ਆਉਂਦੀ ਹੈ, ਨਤਮਸਤਕ ਹੁੰਦੀ ਹੈ ਅਤੇ ਸੰਗਤਾਂ ਦੇ ਸਾਰੇ ਹੀ ਕਾਰਜ ਗੁਰੂ ਸਾਹਿਬ ਆਪ ਕਰਦੇ ਹਨ ਅਤੇ ਸੰਗਤਾਂ ਦੀਆਂ ਸਭ ਮਨੋ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਜਦੋਂ 1706 ਈਸਵੀ ਦੇ ਵਿੱਚ ਗੁਰੂ ਸਾਹਿਬ ਬਠਿੰਡਾ ਵਿਖੇ ਆਏ ਸਨ, ਤਾਂ ਸਭ ਤੋਂ ਪਹਿਲਾਂ ਉਹ ਹਾਜੀ ਰਤਨ ਨੂੰ ਮਿਲੇ ਸਨ ਅਤੇ ਗੁਰੂ ਸਾਹਿਬ ਨੇ ਹਾਜੀ ਰਤਨ ਨਾਲ ਮੁਲਾਕਾਤ ਦੌਰਾਨ ਬਚਨ ਬਿਲਾਸ ਕਰਨ ਉਪਰੰਤ ਹਾਜੀ ਰਤਨ ਨੂੰ ਮੁਕਤੀ ਦਾ ਵਰ ਦਿੱਤਾ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਹਾਜੀ ਰਤਨ ਦੀ ਉਮਰ 700 ਸਾਲ ਤੋਂ ਵੀ ਵੱਧ ਸੀ। ਹਾਜੀ ਰਤਨ ਨੂੰ ਮੁਕਤੀ ਦਾ ਵਰ ਦੇਣ ਉਪਰੰਤ ਜਦੋਂ ਸੰਗਤਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਬਠਿੰਡੇ ਵਿਖੇ ਆਏ ਹੋਏ ਹਨ, ਤਾਂ ਸੰਗਤਾਂ ਗੁਰੂ ਸਾਹਿਬ ਨੂੰ ਮਿਲਣ ਦੇ ਲਈ ਉਸ ਸਥਾਨ 'ਤੇ ਪਹੁੰਚੀਆਂ ਜਿੱਥੇ ਕਿ ਹੁਣ ਗੁਰਦੁਆਰਾ ਹਾਜੀ ਰਤਨ ਸਾਹਿਬ ਸੁਸ਼ੋਭਿਤ ਹੈ। ਉਸ ਸਮੇਂ ਉਸ ਸਥਾਨ ਦੇ ਉੱਪਰ ਜੰਗਲ ਨੁਮਾ ਧਰਤੀ ਸੀ, ਜਿਸ ਕਰਕੇ ਸੰਗਤਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਕਿਲ੍ਹੇ ਦੇ ਵਿੱਚ ਆਓ। ਤਾਂ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਸਾਹਿਬ ਇਸ ਕਿਲ੍ਹੇ ਦੇ ਵਿੱਚ ਆਏ ਸਨ। ਇਸ ਕਿਲ੍ਹੇ ਦੇ ਵਿੱਚ ਇਸ ਸਮੇਂ ਗੁਰੂ ਸਾਹਿਬ ਦੇ ਨਾਮ ਦਾ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੋਣ ਕਾਰਨ ਬਹੁਤ ਹੀ ਇਤਿਹਾਸਿਕ ਗੁਰੂ ਘਰ ਬਣਿਆ ਹੋਇਆ।
ਗੁਰੂ ਘਰ ਦੀ ਗੱਲ ਕਰੀਏ ਤਾਂ ਇਹ ਗੁਰੂ ਘਰ ਪਹਿਲਾਂ ਉੱਪਰ ਉਚਾਈ 'ਤੇ, ਜਿੱਥੇ ਆਪ ਜੀ ਨੂੰ ਹੁਣ ਮੈਂ ਉੱਪਰ ਜਾ ਕੇ ਦਰਸ਼ਨ ਕਰਾਊਂਗਾ, ਉਸ ਸਥਾਨ ਦੇ ਉੱਪਰ, ਜੋ ਕਿ ਇਸ ਕਿਲ੍ਹੇ ਦਾ ਸਭ ਤੋਂ ਉੱਚਾ ਸਥਾਨ ਸੀ, ਉੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਸੀ। ਪਰ ਉਚਾਈ ਜ਼ਿਆਦਾ ਹੋਣ ਕਰਕੇ ਸੰਗਤਾਂ ਨੂੰ ਉੱਪਰ ਜਾਣ ਦੇ ਵਿੱਚ ਦਿੱਕਤ ਆਉਂਦੀ ਸੀ। ਬਜ਼ੁਰਗ ਮਾਤਾਵਾਂ, ਬਜ਼ੁਰਗ ਬਾਪੂ ਉੱਪਰ ਜਾਣ ਤੋਂ ਅਸਮਰੱਥ ਸਨ, ਜਿਸ ਕਰਕੇ ਆਪ ਜੀ ਨੂੰ ਇਸ ਵੀਡੀਓ ਦੇ ਰਾਹੀਂ ਗੁਰੂ ਘਰ ਦੇ ਦਰਸ਼ਨ ਕਰਾਏ ਸੀ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਤਾਂ ਉਸ ਥਾਂ 'ਤੇ ਬਾਅਦ ਦੇ ਵਿੱਚ ਗੁਰੂ ਘਰ ਬਣਾ ਦਿੱਤਾ ਗਿਆ ਅਤੇ ਹੁਣ ਜਿੱਥੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਸਥਾਨ ਦੇ ਉੱਪਰ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ, ਪਰ ਹੁਣ ਇਸ ਸਥਾਨ 'ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤਾਂ ਨਹੀਂ ਹੈ, ਸ਼ਸਤਰ ਇੱਥੇ ਸਜਾਏ ਹੋਏ ਹਨ ਅਤੇ ਇੱਥੇ ਵੀ ਸੰਗਤ ਜੋ ਕਿ ਉੱਪਰ ਆ ਸਕਦੀ ਹੈ, ਉਹ ਸੰਗਤ ਉੱਪਰ ਪਹੁੰਚਦੀ ਹੈ ਅਤੇ ਇੱਥੇ ਬੈਠ ਕੇ ਪਾਠ ਕਰਦੀ ਹੈ ਸੰਗਤ। ਅਤੇ ਇੱਥੇ ਬੈਠ ਕੇ ਪਾਠ ਕਰਨ ਦੇ ਨਾਲ ਸੰਗਤਾਂ ਦੀਆਂ ਸਭ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਸੰਗਤਾਂ ਬਹੁਤ ਦੂਰ ਨੇੜਿਓਂ ਇਸ ਸਥਾਨ 'ਤੇ ਪਹੁੰਚਦੀਆਂ ਹਨ, ਨਤਮਸਤਕ ਹੁੰਦੀਆਂ ਹਨ ਅਤੇ ਆਪਣੀਆਂ ਝੋਲੀਆਂ ਭਰਦੀਆਂ ਹਨ। ਇਸ ਸਥਾਨ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਸਥਾਨ ਬਠਿੰਡੇ ਦੇ ਸਭ ਤੋਂ ਪੁਰਾਤਨ ਸਥਾਨਾਂ ਦੇ ਵਿੱਚੋਂ ਇੱਕ ਸਥਾਨ ਹੈ। ਇਹ ਕਿਲ੍ਹਾ ਵੀ ਭਾਰਤ ਦੇ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ ਕਿ ਭਾਰਤ ਦੇ ਸਭ ਤੋਂ ਪੁਰਾਤਨ ਕਿਲ੍ਹਿਆਂ ਦੇ ਵਿੱਚੋਂ ਇੱਕ ਹੈ। ਇਸ ਸਥਾਨ ਤੋਂ ਜੇਕਰ ਸਾਹਮਣੇ ਆਪਾਂ ਸ਼ਹਿਰ ਵੱਲ ਝਾਤ ਮਾਰੀਏ ਤਾਂ ਅੱਜ ਵੀ ਇਹ ਸਥਾਨ ਸਾਰੇ ਸ਼ਹਿਰ 'ਚੋਂ ਉੱਚੀ ਥਾਂ ਹੈ ਅਤੇ ਇੱਥੋਂ ਬਹੁਤ ਹੀ ਸੋਹਣਾ ਵਿਊ ਜੋ ਕਿ ਬਠਿੰਡੇ ਸ਼ਹਿਰ ਦਾ ਆਪ ਜੀ ਦੇਖ ਸਕਦੇ ਹੋ। ਅਤੇ ਆਪ ਜੀ ਜੇਕਰ ਇਸ ਕਿਲ੍ਹੇ ਬਾਰੇ ਜਾਂ ਇਸ ਕਿਲ੍ਹੇ ਨੂੰ ਦੇਖਣ ਬਾਰੇ ਆਪਾਂ ਗੱਲ ਕਰੀਏ ਤਾਂ ਅੱਜ ਵੀ ਇਸ ਕਿਲ੍ਹੇ ਦਾ ਜੋ ਕਿ ਟੁੱਟ ਭੱਜ ਹੋਈ ਸੀ, ਉਸ ਦੀ ਮੁਰੰਮਤ ਕਰ ਦਿੱਤੀ ਗਈ ਹੈ। ਜੋ ਇਸ ਕਿਲ੍ਹੇ ਦੇ ਵਿੱਚ ਪੱਥਰ ਜਾਂ ਕਹੀਏ ਆਪਾਂ ਇੱਟਾਂ ਦੀ ਵਰਤੋਂ ਹੋਈ ਹੈ, ਸੇਮ ਇਹੀ ਪੱਥਰ ਇੱਟਾਂ ਦੀ ਵਰਤੋਂ ਕੁਤਬ ਮੀਨਾਰ ਨੂੰ ਬਣਾਉਣ ਦੇ ਵਿੱਚ ਕੀਤੀ ਗਈ ਹੈ। ਅਤੇ ਇਸ ਸਥਾਨ 'ਤੇ ਕਿਹਾ ਜਾਂਦਾ ਹੈ ਕਿ ਬਾਬਰ ਨੇ ਵੀ ਹਮਲਾ ਕੀਤਾ ਸੀ। ਬਾਬਰ ਨੇ ਜਿਸ ਤੋਪਾਂ ਦੇ ਨਾਲ ਹਮਲਾ ਕੀਤਾ ਸੀ, ਉਹ ਇੱਥੇ ਸੁਸ਼ੋਭਿਤ ਹਨ।